Days we raided various districts, sir, Moga, Firozpur, ਇੱਥੇ ਲੋਕਲ ਤੇ ਸਾਡੀਆਂ ਰੇਡਾਂ ਚੱਲਦੀ ਪਈ ਸੀ। ਬਟਾਲੇ ਤੱਕ ਅਸੀਂ ਗਏ ਹਾਂ। ਬੈਕ ਟੂ ਬੈਕ ਇਹਦੇ ਗਾਂਹ ਤੋਂ ਗਾਂਹ ਅਸੀਂ ਬੰਦੇ ਅਸੀਂ ਪ੍ਰੋਪਰ ਇਹ 'ਚ ਵੈਰੀਫਿਕੇਸ਼ਨ ਕਰਕੇ ਜਿਨ੍ਹਾਂ ਦਾ ਕਲੀਅਰ ਕੱਟ ਸਾਹਮਣੇ ਆਇਆ ਸੀ, ਟੈਕਨੀਕਲ ਐਂਡ ਹਿਊਮਨ ਕੀਤਾ ਹੋਇਆ, ਬਾਕੀਆਂ ਦੇ ਮਗਰ ਵੀ। ਜਿਹੜੇ ਬੰਦੇ ਅਰੈਸਟ ਹੋਏ ਇਹਦੇ ਵਿੱਚ, ਉਹਨਾਂ ਦੇ ਨਾਂ ਹੈਗੇ ਰੋਬਿਨ ਉਰਫ ਘੁੱਗਾ, ਸਤਨਾਮ ਸਿੰਘ, ਸੁੱਖਾ ਸਿੰਘ, ਸੰਦੀਪ ਸਿੰਘ ਔਰ ਕਾਕੂ ਸਿੰਘ। ਇਹ ਰੋਬਿਨ ਸਿੰਘ ਤੇ ਸੁੱਖਾ ਸਿੰਘ ਹੈ, ਪਹਿਲਾਂ ਵੀ ਇਹਨਾਂ ਦਾ ਕ੍ਰਿਮੀਨਲ ਤੇ ਇਹਨਾਂ ਤੇ ਪਹਿਲਾਂ ਵੀ ਪੁਰਾਣੇ ਪਰਚੇ ਹੈ।
ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਸਾਰੇ ਜਾਣਦੇ ਹੋ ਕਿ 13 ਤਾਰੀਖ ਦੀ ਰਾਤ ਨੂੰ ਅਸੀਂ ਕੰਮੇਆਣਾ ਪਿੰਡ ਸਦਰ ਵਿਖੇ, ਜਿੱਥੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਾਈ ਦਾ ਨੇਮ ਆਫ ਹਰਦੀਪ, ਉਹਨੂੰ ਕੁਝ ਸੱਟ ਵੱਜੀ ਹੈ, ਵਾਸ ਅ ਫਾਇਰ ਆਰਮ ਇੰਜਰੀ, ਔਰ ਉਹ 'ਚ ਇਹ ਵੀ ਸਾਡੇ ਕੋਲ ਇਨਫੋ ਗਰੁੱਪਸ ਦੇ ਵਿੱਚ ਲੜਾਈ ਝਗੜਾ ਹੋਇਆ, ਆਪਸ 'ਚ ਇਹਨਾਂ ਨੇ ਪਬਲਿਕ ਪਲੇਸ ਦੇ ਵਿੱਚ ਕਾਫੀ ਇਹਨਾਂ ਨੇ ਨੂੰ ਡਿਸਰਪਟ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਇਸ ਨੇ ਉਹਨੂੰ ਬਹੁਤ ਸੀਰੀਅਸਲੀ ਲੈਂਦੇ, keeping in view our zero tolerance policy against crime, the directions of our honorable CM ਸਾਹਿਬ ਔਰ ਸਾਡੇ ਸਾਨੂੰ ਜਿਹੜੀ ਹਦਾਇਤਾਂ ਹੈਗੀਆਂ ਤੇ ਉਹਦੇ ਹਿਸਾਬ ਨਾਲ ਹੀ ਹੋਏ ਇਮੀਡੀਏਟਲੀ ਸਾਡੀ ਸਾਰੀਆਂ ਟੀਮਾਂ, ਸਾਰੇ ਹੀ ਬੰਦੇ ਸੈਲਫ ਮੋਟੀਵੇਟ ਹੋ ਕੇ ਉੱਥੇ ਮੌਕੇ ਤੇ ਪਹੁੰਚੇ। ਉਹਨਾਂ ਨੇ ਸਿਚੁਏਸ਼ਨ ਨੂੰ ਉਸ ਵੇਲੇ ਕੰਟਰੋਲ ਕੀਤੀ। Over the period of next 3 days did various districts, Muktsar, Moga, Firozpur, Faridkot ਤੇ ਸਾਡੀਆਂ ਰੇਡਾਂ ਚੱਲਦੀ ਪਈ ਸੀ, ਗਏ ਹਾਂ। ਔਰ ਬੈਕ ਟੂ ਤੋਂ ਗਾਂਹ ਅਸੀਂ ਬੰਦੇ ਆਇਡੈਂਟੀਫਾਈ ਕੀਤੇ, ਬੈਕਵਰਡ ਲਿੰਕੇਜਸ ਅਸੀਂ ਜੋੜੀਆਂ, ਉਹਦੇ ਵਿੱਚ we have been able people ਜਿਹੜੇ ਇਹਦੇ ਵਿੱਚ ਇਨਕਲੂਡਿੰਗ ਦਾ ਪਰਸਨ ਜਿਹਦੇ ਨੇ ਕਿ ਉਹਨੇ ਫਾਇਰ ਕੀਤਾ ਸੀ, ਉਹਨੂੰ ਵੀ ਅਸੀਂ ਫੜਨ 'ਚ ਕਾਮਯਾਬ ਹੋ ਗਏ ਨੇ। ਸੋ you can ਬਹੁਤ ਸਟ੍ਰਿੰਜੈਂਟ ਧਾਰਾਵਾਂ ਦੇ ਵਿੱਚ ਦਿੱਤਾ ਹੈ। We also wanted to send a very ਕਿ ਅਗਰ ਕੋਈ ਵੀ ਮਾੜਾ ਅਨਸਰ ਗੁੰਡੀ ਕੋਈ ਹਰਕਤ ਕਰਨ ਦੀ ਕੋਸ਼ਿਸ਼ ਕਰੇਗਾ, ਅਸੀਂ ਉਹਨੂੰ ਬਹੁਤ ਟਫ ਸੈਕਸ਼ਨ 'ਚ ਜਿਹੜੇ ਕਾਨੂੰਨ ਨੇ ਸਾਨੂੰ ਅਸੀਂ ਬੁੱਕ ਕਰਾਂਗੇ, ਅਸੀਂ ਫੜਾਂਗੇ, ਜੇਲ੍ਹ 'ਚ ਭੇਜਾਂਗੇ। ਜਿਹੜੇ ਬੰਦੇ ਅਰੈਸਟ ਹੋਏ ਇਹਦੇ 'ਚ ਦੇ ਨਾਂ ਹੈਗੇ ਰੋਬਿਨ ਸਿੰਘ।
ਸਤਨਾਮ ਸਿੰਘ, ਗੁਰਤੇਜ ਸਿੰਘ, ਸੰਦੀਪ ਸਿੰਘ ਔਰ ਕਾਕੂ। ਜਿਹੜਾ ਇਹ ਰੋਬਿਨ ਸਿੰਘ ਤੇ ਇਹਨਾਂ ਦੇ ਉੱਤੇ ਪਹਿਲਾਂ ਵੀ ਰਿਕਾਰਡ ਹੈਗਾ ਤੇ ਇਹਨਾਂ ਤੇ ਪਹਿਲਾਂ ਵੀ ਪੁਰਾਣੇ ਪਰਚੇ ਹੈਗੇ। ਇਹਨਾਂ ਦੀ ਪੁਰਾਣੀ ਇੱਕ ਪ੍ਰੀਵੀਅਸ ਐਨਮਿਟੀ ਗਰੁੱਪਸ ਹੈ। ਇਹ ਚ ਜਿਹੜਾ ਦੂਜਾ ਗਰੁੱਪ ਹੈ, ਉਹਦਾ ਵੀ ਅਸੀਂ ਐਂਟੀਸੀਡੈਂਟਸ ਚੈੱਕ ਕਰਦੇ ਉਹ we'll take
ਟੋਟਲ ਕਿੰਨੇ ਇਸ ਵਿੱਚ ਨਾਮਜ਼ਦ ਕੀਤੇ ਸੀ, ਕਿੰਨਿਆਂ ਦੀ ਗ੍ਰਿਫਤਾਰੀ?
ਅਸੀਂ 6 ਬੰਦੇ ਇਹਦੇ ਵਿੱਚ ਅਰੈਸਟ ਕਰ ਚੁੱਕੇ ਨੇ। ਇਨੀਸ਼ੀਅਲੀ ਇਹਦੇ ਵਿੱਚ ਜਿਹੜੇ ਫੈਮਿਲੀ ਨੇ ਲਿਖਵਾਏ ਸੀ 19 ਪੀਪਲ, ਉਹਨਾਂ ਦੇ ਨਾਮ ਲਿਖਵਾਏ ਹੈ, but whether they were actually involved in this, we want ਕਿ ਸਿੰਸ ਇਹ ਇਤਨਾ ਸਟ੍ਰਿੰਜੈਂਟ ਪਰਚਾ ਹੈ ਇਹਨਾਂ ਦੇ ਵਿੱਚ, ਤੇ ਅਸੀਂ ਪ੍ਰੋਪਰ ਇਹ ਚ ਵੈਰੀਫਿਕੇਸ਼ਨ ਕਰਕੇ ਜਿਨ੍ਹਾਂ ਦਾ ਕਲੀਅਰ ਕੱਟ ਰੋਲ ਸਾਨੂੰ ਸਾਹਮਣੇ ਆਇਆ ਐਸ ਪਰ ਦਾ ਟੈਕ, ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੋਇਆ ਹੈ, ਬਾਕੀਆਂ ਦੇ ਅਸੀਂ ਹੈਗਾ ਫੜ ਲਾਂਗੇ।
ਮੈਡਮ, ਘਟਨਾ 'ਚ ਜਿਹੜਾ ਵਰਤਿਆ ਗਿਆ ਸੀ ਰਿਵਾਲਵਰ ਜਾਂ ਉਹ ਬਰਾਮਦ ਕਰ ਲਿਆ ਗਿਆ?
ਉਹਦੇ ਰਿਗਾਰਡਿੰਗ ਸਾਡੇ ਕੋਲ ਲੀਡਸ ਹੈਗੇ ਬਹੁਤ major and very soon we'll period of next 3 days.